ਸਵਾਗਤ ਹੈ ਤੁਹਾਡਾ ਪੰਜਾਬੀ ਕ੍ਰਾਈਮ ਦੀ ਇਸ ਨਵੀਂ ਕਹਾਣੀ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਸਾਡੀ ਜੋ ਕਹਾਣੀ ਹੈ ਉਹ ਬਹੁਤ ਇੰਟਰਸਟਿੰਗ ਹੈ। ਕਹਾਣੀ ਅਮਰੀਕਾ ਦੀ ਹੈ ਤੇ ਕਹਾਣੀ ਜੋ ਹੈ ਉਹ ਹੈ Amazon Review Killer ਦੀ। ਇਹ ਬਹੁਤ ਇੰਟਰਸਟਿੰਗ ਨਾਮ ਹੈ ਤੇ ਇਹ ਨਾਮ ਕਿਵੇਂ ਪਿਆ, ਇਸ ਦੇ ਪਿੱਛੇ ਦੀ ਕਹਾਣੀ ਆਪਾਂ ਜਾਣਾਂਗੇ। ਤੇ ਇਹ ਗੱਲ ਹੈ ਸੈਵਨਟੀਜ਼ ਦੀ। ਤਾਂ ਉੱਨੀ ਸੌ ਸੱਤਰ ਦੇ ਨੇੜੇ ਤੇੜੇ ਅਮਰੀਕਾ ਦੇ ਵਿੱਚ ਇੱਕ ਜਗ੍ਹਾ ਦੇ ਵਿੱਚ ਟੋਡ ਕੋਲਹੈਪ ਨਾਮ ਦਾ ਇੱਕ ਬੰਦਾ ਸੀ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ ਇਸ ਜੁਰਮ ਦੇ ਵਿੱਚ ਕਿ ਉਸਨੇ ਇੱਕ ਕੁੜੀ ਨੂੰ ਅਗਵਾ ਕੀਤਾ ਹੈ। ਉਸ 'ਤੇ ਪੁਲਿਸ ਪੁਲਿਸ ਨੇ ਉਸ ਤੋਂ ਫੜਨ ਤੋਂ ਬਾਅਦ ਮੁਕੱਦਮਾ ਚਲਾਇਆ। ਮੁਕੱਦਮੇ ਦੇ ਵਿੱਚ ਇਹ ਸਾਬਿਤ ਹੋ ਗਿਆ ਕਿ ਉਸਨੇ ਉਸ ਨੂੰ ਚੱਕਿਆ ਸੀ ਤੇ ਫਿਰ ਉਸ ਤੋਂ ਬਾਅਦ ਉਸ ਨੂੰ ਸਜ਼ਾ ਵੀ ਹੋਈ। ਉਸ ਸਜ਼ਾ ਦੇ ਦੌਰਾਨ ਉਹ ਪੰਦਰਾਂ ਕੁ ਸਾਲ ਜੇਲ੍ਹ ਵਿੱਚ ਰਿਹਾ। ਜੇਲ੍ਹ ਵਿੱਚ ਰਹਿੰਦੇ ਰਹਿੰਦੇ ਉਸ ਨੇ ਕੰਪਿਊਟਰ ਸਾਇੰਸ ਦੀ ਇੱਕ ਡਿਗਰੀ ਵੀ ਹਾਸਲ ਕੀਤੀ। ਇਹ ਡਿਗਰੀ ਹੁਣ ਉਹ ਬਾਹਰ ਆ ਕੇ ਇਸ ਡਿਗਰੀ ਦਾ ਯੂਜ਼ ਕਰਕੇ ਉਹ ਕੰਪਿਊਟਰ ਗ੍ਰਾਫਿਕਸ ਦੀ ਇੱਕ ਨੌਕਰੀ ਵੀ ਕਰਦਾ ਹੈ ਇੱਕ ਜਗ੍ਹਾ। ਕਾਫੀ ਟਾਈਮ ਉੱਥੇ ਕੰਮ ਕਰਨ ਤੋਂ ਬਾਅਦ ਉਹ ਆਪਣਾ ਇੱਕ ਨਵਾਂ ਬਿਜ਼ਨਸ ਸ਼ੁਰੂ ਕਰਦਾ ਹੈ as a real estate agent. ਹੁਣ ਉਸ ਦਾ ਜੋ ਨਇਆ ਨਵਾਂ ਬਿਜ਼ਨਸ ਸੀ ਰੀਅਲ ਐਸਟੇਟ ਏਜੰਟ ਦਾ, ਉਹ ਸਿਰਫ ਇਕੱਲਾ ਨਹੀਂ ਸੀ, ਉਸਨੇ ਕੁਛ ਹੋਰ ਜਣੇ ਵੀ ਆਪਦੇ ਥੱਲੇ ਹਾਇਰ ਕੀਤੇ ਅਤੇ ਫਿਰ ਉਸ ਤੋਂ ਬਾਅਦ ਇੱਕ ਪੂਰਾ ਬਿਜ਼ਨਸ ਜਾਂ ਇੱਕ ਗਰੁੱਪ ਬਣਾ ਲਿਆ। ਹੁਣ ਇਹ ਜੋ ਗਰੁੱਪ ਸੀ ਨਾ, ਇਹ ਉਸਨੇ ਇਸ ਲਈ ਨਹੀਂ ਸੀ ਬਣਾਇਆ ਕਿ ਉਹ ਕੰਮ ਕਰ ਰਿਹਾ ਸੀ। ਉਸ ਦਾ ਸ਼ਾਇਦ ਅਸਲੀ ਮਕਸਦ ਕੁਛ ਹੋਰ ਸੀ। ਇਹ ਬਸ ਸਾਹਮਣੇ ਦਿਖਾਉਣ ਵਾਲੀ ਚੀਜ਼ ਸੀ, ਪਰ ਪਿੱਛੇ ਜੋ ਗੇਮ ਚੱਲ ਰਹੀ ਸੀ ਉਹ ਬਹੁਤ ਹੀ ਖਤਰਨਾਕ ਸੀ। ਤਾਂ ਇਸ ਬਿਜ਼ਨਸ ਨੂੰ ਸ਼ੁਰੂ ਕਰਨ ਤੋਂ ਬਾਅਦ ਦੀਆਂ ਹੌਲੀ ਹੌਲੀ ਕਰਕੇ ਸਾਰੀਆਂ ਕਹਾਣੀਆਂ ਅੱਗੇ ਆਉਣਗੀਆਂ। ਤਾਂ ਦੋ ਹਜ਼ਾਰ ਤਿੰਨ ਦੇ ਵਿੱਚ ਸਾਊਥ ਕੈਰੋਲਾਈਨਾ ਦੇ ਵਿੱਚ ਚਾਰ ਡੈੱਡ ਬੋਡੀਜ਼ ਮਿਲੀਆਂ ਇੱਕ ਮੋਟਰਸਾਈਕਲ ਵਾਲੀ ਦੁਕਾਨ 'ਤੇ। ਤਾਂ ਪੁਲਿਸ ਨੂੰ ਕਾਲ ਕੀਤਾ ਗਿਆ ਕਿ ਐਵੇਂ ਐਵੇਂ ਕਰਕੇ ਚਾਰ ਬੋਡੀਜ਼ ਮਿਲੀਆਂ ਨੇ। ਪੁਲਿਸ ਆਈ, ਪੁਲਿਸ ਪੁਲਿਸ ਨੇ ਚੈੱਕ ਕੀਤਾ ਤਾਂ ਸੱਚਮੁੱਚ ਉੱਥੇ ਚਾਰ ਬੋਡੀਜ਼ ਸੀ। ਚਾਰੇ ਬੋਡੀਜ਼ ਨੂੰ ਕਬਜ਼ੇ ਵਿੱਚ ਲਿਆ ਗਿਆ, ਸਾਰੀ ਜਾਂਚ ਪੜਤਾਲ ਹੋਈ। ਬਹੁਤ ਸਾਲ ਤੱਕ ਉਹ ਕੇਸ ਚੱਲਦਾ ਰਿਹਾ, ਪਰ ਪੁਲਿਸ ਦੇ ਹੱਥ ਕੁਛ ਨਹੀਂ ਲੱਗਿਆ। ਫਿਰ ਉਸ ਤੋਂ ਬਾਅਦ ਐਵੇਂ ਦੇ ਕੁਛ ਹੋਰ ਕੇਸਿਸ ਆਏ ਤੇ ਫਿਰ ਦੋ ਹਜ਼ਾਰ ਪੰਦਰਾਂ ਵਿੱਚ ਇੱਕ ਹੋਰ ਇੰਟਰਸਟਿੰਗ ਕੇਸ ਆਇਆ। ਉਹ ਕੇਸ ਐਵੇਂ ਸੀ ਕਿ ਕਿਸੇ ਨੇ ਕੰਪਲੇਂਟ ਕੀਤੀ ਕਿ ਇੱਕ ਉਹਨਾਂ ਦੀ ਦੋਸਤ ਤੇ ਉਸ ਦਾ ਪਤੀ ਬਹੁਤ ਟਾਈਮ ਤੋਂ ਘਰ ਨਹੀਂ ਆਏ ਤੇ they are newly married, ਮਤਲਬ ਉਹ ਹੁਣੇ ਹੁਣੇ ਵਿਆਹੇ ਨੇ ਪਰ ਉਹ ਹਜੇ ਤੱਕ ਘਰ ਨਹੀਂ ਆਏ, ਬਹੁਤ ਦਿਨਾਂ ਤੋਂ ਗਾਇਬ ਨੇ। ਤਾਂ ਉਹਨਾਂ ਨੂੰ ਲੱਭਦੀ ਹੋਈ ਪੁਲਿਸ ਹਰ ਜਗ੍ਹਾ ਜਾਂਚ ਪੜਤਾਲ ਕਰਦੀ ਹੈ ਤੇ ਹੌਲੀ ਹੌਲੀ ਉਹ ਇੱਕ ਘਰ ਦੇ ਥਰੂ ਕਿ ਉਹ ਇੱਕ ਘਰ ਦੇਖਣ ਗਏ ਸੀ ਤੇ ਫਿਰ ਉਸ ਤੋਂ ਬਾਅਦ ਉਹ ਗਾਇਬ ਹੋ ਗਏ ਜਾਂ ਉਸ ਘਰ ਦੇ ਨਾਲ ਉਹਨਾਂ ਦਾ ਕੀ ਰਿਲੇਸ਼ਨ ਹੈ, ਹੌਲੀ ਹੌਲੀ ਕਰਕੇ ਕਹਾਣੀ ਜਾਂਦੀ ਹੈ ਟੋਡ ਕੋਲਹੈਪ ਤੱਕ। ਤਾਂ ਫਿਰ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਗ੍ਰਿਫਤਾਰੀ ਦੇ ਦੌਰਾਨ ਪੁਲਿਸ ਉਸ ਦਾ ਸਾਮਾਨ ਵੀ ਬਰਾਮਦ ਕਰਦੀ ਹੈ। ਇਸ ਸਾਮਾਨ ਦੇ ਵਿੱਚ ਇੱਕ ਲੈਪਟਾਪ ਵੀ ਸੀ। ਤਾਂ ਹੁਣ ਇੱਕ ਸਾਈਡ ਪੁਲਿਸ ਸੀ ਤੇ ਇੱਕ ਸਾਈਡ ਟੋਡ ਕੋਲਹੈਪ। ਤੇ ਹੁਣ ਪੁਲਿਸ ਹੌਲੀ ਹੌਲੀ ਇਨਵੈਸਟੀਗੇਟ ਕਰ ਰਹੀ ਸੀ। ਤਾਂ ਇੱਕ ਦਿਨ ਅੱਕਿਆ ਹੋਇਆ ਟੋਡ ਕੋਲਹੈਪ ਇੱਕ ਨਿਊਜ਼ ਪੇਪਰ ਨੂੰ ਕਾਲ ਕਰਦਾ ਹੈ। ਉਹ ਨਿਊਜ਼ ਪੇਪਰ ਨੂੰ ਕਾਲ ਕਰਕੇ ਕਹਿੰਦਾ ਹੈ ਕਿ ਉਹ ਐਵੇਂ ਐਵੇਂ ਕਰਕੇ ਜੇਲ੍ਹ ਵਿੱਚ ਹੈ ਤੇ ਉਹ ਆਪਣੀ ਸੱਚਾਈ ਦੱਸਣੀ ਚਾਹੁੰਦਾ ਹੈ।
ਨਿਊਜ਼ਪੇਪਰ ਨੂੰ ਹੋਰ ਕੀ ਚਾਹੀਦਾ ਹੈ? ਨਿਊਜ਼ਪੇਪਰ ਲਈ ਤਾਂ ਇਹ ਸਭ ਤੋਂ ਇੰਟਰਸਟਿੰਗ ਗੱਲ ਸੀ। ਤਾਂ ਨਿਊਜ਼ਪੇਪਰ ਵਾਲੇ ਉਸ ਕੋਲ ਜਾਂਦੇ ਹਨ ਅਤੇ ਉੱਥੇ ਜਾਣ ਤੋਂ ਬਾਅਦ ਉਹ ਨਿਊਜ਼ਪੇਪਰ ਨੂੰ ਦੱਸਦਾ ਹੈ ਕਿ ਕਿਵੇਂ ਉਸਨੇ ਸੱਤ ਲੋਕਾਂ ਨੂੰ ਮਾਰਿਆ, ਉਸਨੇ ਦੋ ਕਿਡਨੈਪਿੰਗ ਕੀਤੀਆਂ ਅਤੇ ਇੱਕ ਰੇਪ ਕੀਤਾ। ਇਹ ਸਭ ਪੁਲਿਸ ਇਹ ਸਭ ਨਿਊਜ਼ਪੇਪਰ ਨੂੰ ਦੱਸਣ ਤੋਂ ਬਾਅਦ ਇਹ ਖਬਰ ਛਪਦੀ ਹੈ ਤਾਂ ਬਹੁਤ ਹੰਗਾਮਾ ਹੁੰਦਾ ਹੈ। ਇਸੇ ਤੋਂ ਬਾਅਦ ਪੁਲਿਸ ਨੇ ਜੋ ਰਿਕਵਰੀ ਕੀਤੀ ਸੀ, ਉਹ ਵੀ ਲੈਪਟਾਪ ਦੇ ਵਿੱਚ ਸਭ ਕੁਝ ਚੈੱਕ ਕਰਦੀ ਹੈ। ਤਾਂ ਉਸ ਲੈਪਟਾਪ ਦੇ ਵਿੱਚ ਪੁਲਿਸ ਨੂੰ ਜੋ ਮਿਲਦਾ ਹੈ, ਉਸ ਦੇ ਵਿੱਚ ਉਸ ਨੂੰ ਇੱਕ Amazon ਦਾ ਅਕਾਊਂਟ ਮਿਲਦਾ ਹੈ, ਜਿੱਥੋਂ ਉਸਨੇ ਬਹੁਤ ਸਾਰਾ ਸਾਮਾਨ ਖਰੀਦਿਆ ਸੀ। ਇਹ ਸਾਮਾਨ ਜੋ ਉਸਨੇ ਖਰੀਦਿਆ ਸੀ, ਇਹ ਅੱਡ ਅੱਡ ਚੀਜ਼ਾਂ ਸੀ, ਜਿਵੇਂ ਚੱਕੂ, ਕਹੀ, ਮੇਬੀ ਚੇਨ ਜਾਂ ਕਟਰ, ਐਵੇਂ ਸਭ। ਪਰ ਜੋ ਉਸਨੇ ਬਿਆਨ ਦਿੱਤਾ ਸੀ ਨਿਊਜ਼ਪੇਪਰ ਨੂੰ, ਉਹ ਸਭ ਇਸ ਨਾਲ ਮੈਚ ਹੋ ਰਿਹਾ ਸੀ। ਉਹ ਕਿਵੇਂ? ਉਹ ਐਵੇਂ ਕਿ ਜਿਹੜਾ ਵੀ ਸਾਮਾਨ ਉਸਨੇ ਖਰੀਦਿਆ ਸੀ, ਉਸ ਦੇ ਨਾਲ ਇੱਕ ਸਟੋਰੀ ਜੁੜੀ ਹੋਈ ਸੀ ਅਤੇ ਉਸ ਦੇ ਨਾਲ ਇੱਕ ਕਤਲ ਜੁੜਿਆ ਹੋਇਆ ਸੀ। ਉਹ ਜਿਹੜੀ ਵੀ ਚੀਜ਼ ਬਾਏ ਕਰਦਾ ਸੀ Amazon ਤੋਂ, ਉਸ ਤੋਂ ਬਾਅਦ ਉਹ ਉਸ ਨਾਲ ਕਿਸੇ ਬੰਦੇ ਨੂੰ ਮਾਰਦਾ ਸੀ। ਫਿਰ ਉਸ ਤੋਂ ਬਾਅਦ ਜਾ ਕੇ Amazon 'ਤੇ ਉਸ ਦਾ ਰਿਵਿਊ ਲਿਖਦਾ ਸੀ ਕਿ ਇਹ ਚੀਜ਼ ਨੇ ਕਿਵੇਂ ਕੰਮ ਕੀਤਾ। ਜਿਵੇਂ ਕਿ ਉਸਨੇ ਇੱਕ ਕਹੀ ਜਾਂ ਬੇਲਚੇ ਵਰਗੀ ਚੀਜ਼ ਖਰੀਦੀ, ਉਸਨੇ ਇੱਕ ਬੰਦੇ ਨੂੰ ਜਦ ਮਾਰਿਆ ਤਾਂ ਉਸ ਨੂੰ ਉਸ ਦੀ ਲਾਸ਼ ਦੱਬਣ ਲਈ ਉਸਨੇ ਬਹੁਤ ਲਾਈਕ ਵੱਡਾ ਟੋਆ ਪੁੱਟਿਆ ਅਤੇ ਟੋਏ ਦੇ ਵਿੱਚ ਉਸਨੇ ਬੋਡੀ ਨੂੰ ਦੱਬ ਕੇ ਦਫਨਾ ਦਿੱਤਾ। ਅਤੇ ਫਿਰ ਉਸਨੇ Amazon 'ਤੇ ਜਾ ਕੇ ਉਸਦਾ ਰਿਵਿਊ ਲਿਖਿਆ ਕਿ ਇਹ ਫਾਵੜਾ ਚੰਗਾ ਹੈ, ਇਹ ਤੁਸੀਂ ਆਪਣੀ ਗੱਡੀ ਵਿੱਚ ਪਾ ਕੇ ਕਿਤੇ ਵੀ ਲੈ ਕੇ ਜਾ ਸਕਦੇ ਹੋ ਅਤੇ ਇਸ ਨਾਲ ਖੋਦਣਾ ਵੀ ਆਸਾਨ ਹੈ। ਫਿਰ ਉਸ ਤੋਂ ਬਾਅਦ ਉਸਨੇ ਇੱਕ ਚੱਕੂ ਬਾਏ ਕੀਤਾ। ਚੱਕੂ ਦਾ ਉਸਨੇ ਰਿਵਿਊ ਲਿਖਿਆ ਕਿ ਇਸ ਨਾਲ ਮੈਂ ਕੁਛ ਕਤਲ ਤਾਂ ਨਹੀਂ ਕੀਤਾ, ਪਰ ਜੇ ਮੈਂ ਫਿਊਚਰ ਵਿੱਚ ਕਤਲ ਕਰਾਂਗਾ ਤਾਂ ਮੈਂ ਚੱਕੂ ਜ਼ਰੂਰ ਯੂਜ਼ ਕਰਾਂਗਾ, ਕਿਉਂਕਿ ਇਹ ਚੱਕੂ ਬਹੁਤ ਤੇਜ਼ ਹੈ, ਬਹੁਤ ਧਾਰਦਾਰ ਹੈ ਅਤੇ ਇਸ ਨਾਲ ਮਰਡਰ ਕਰਨ ਮਜ਼ਾ ਬਹੁਤ ਆਏਗਾ। ਫਿਰ ਉਸ ਤੋਂ ਬਾਅਦ ਉਸਨੇ ਇੱਕ ਚੇਨ ਦਾ ਰਿਵਿਊ ਲਿਖਿਆ। ਉਸਨੇ ਦੱਸਿਆ ਕਿ ਕਿਵੇਂ ਉਸਨੇ ਇਹ ਚੇਨ ਖਰੀਦੀ, ਇਸ ਨਾਲ ਇੱਕ ਬੰਦੇ ਨੂੰ ਉਸਨੇ ਬੰਨ੍ਹ ਕੇ ਰੱਖਿਆ, ਇਹ ਚੇਨ ਬਹੁਤ ਹੀ ਮਜ਼ਬੂਤ ਹੈ, ਉਹ ਬੰਦਾ ਆਪਣੇ ਆਪ ਨੂੰ ਛੁਡਾ ਨਹੀਂ ਪਾਇਆ ਅਤੇ ਇਹ ਸਭ। ਫਿਰ ਉਸਨੇ ਇੱਕ ਕਟਰ ਦਾ ਵੀ ਜ਼ਿਕਰ ਕੀਤਾ ਕਿ ਕਿਵੇਂ ਉਸਨੇ ਇੱਕ ਕਟਰ ਲਿਆ ਸੀ ਅਤੇ ਕਿਵੇਂ ਉਸਨੇ ਉਸ ਨਾਲ ਇੱਕ ਬੰਦਾ ਕੱਟਿਆ ਅਤੇ ਉਹ ਬਹੁਤ ਈਜ਼ੀਲੀ ਚੱਲ ਰਿਹਾ ਸੀ। ਇਹ ਸਭ ਉਸਨੇ ਉਸ ਇਹ ਸਭ ਉਸਨੇ Amazon ਦੇ ਰਿਵਿਊਜ਼ ਵਿੱਚ ਲਿਖਿਆ, ਜੋ ਕਿ ਪੁਲਿਸ ਨੇ ਬਰਾਮਦ ਕੀਤਾ। ਅਤੇ ਦੂਸਰੀ ਤਰਫ ਉਸ ਆਲਰੇਡੀ ਨਿਊਜ਼ਪੇਪਰ ਨੂੰ ਵੀ ਦੱਸ ਚੁੱਕਿਆ ਸੀ ਅਤੇ ਉਹ ਹੁਣ ਪੁਲਿਸ ਨੂੰ ਵੀ ਕਹਿ ਚੁੱਕਿਆ ਸੀ ਕਿ ਉਹ ਉਸ ਨੂੰ ਸਿਰਫ ਇੱਕ ਹੀ ਜੁਰਮ ਦਾ ਦੋਸ਼ੀ ਮੰਨ ਰਹੇ ਹਨ, ਜਦਕਿ ਉਸਨੇ ਬਹੁਤ ਸਾਰੇ ਅੱਡ ਦੋਸ਼ ਅੱਡ ਜੁਰਮ ਵੀ ਕੀਤੇ ਹਨ। ਫਿਰ ਇਸ ਤੋਂ ਬਾਅਦ ਇਸੇ ਬੰਦੇ ਦਾ ਮੁਕੱਦਮਾ ਚੱਲਦਾ ਹੈ ਕੋਰਟ ਦੇ ਵਿੱਚ, ਤਾਂ ਕੋਰਟ ਉਸ ਨੂੰ ਸੱਤ ਉਮਰ ਕੈਦ ਦੀ ਸਜ਼ਾ ਦਿੰਦੀ ਹੈ। ਤਾਂ ਚਾਹੇ ਉਹ ਇੱਕ ਉਮਰ ਕੈਦ 'ਚ ਬਾਹਰ ਵੀ ਆ ਜਾਵੇ ਤਾਂ ਛੇ ਹੋਰ ਵੀ ਬਾਕੀ ਨੇ, ਆਲਦੋ ਇਹ ਪੋਸੀਬਲ ਨਹੀਂ। ਪਰ ਇਹ ਸੀ ਅੱਜ ਦੀ ਸਾਡੀ ਸਟੋਰੀ, ਬਹੁਤ ਹੀ ਸ਼ੋਰਟ ਅਤੇ ਇੰਟਰਸਟਿੰਗ। ਇਸ 'ਤੇ ਕੁਛ ਵੈਬ ਸੀਰੀਜ਼ ਵੀ ਬਣੀਆਂ ਹਨ ਜੋ ਤੁਸੀਂ ਜਾ ਕੇ ਆਲਵੇਸ ਚੈੱਕ ਆਊਟ ਕਰ ਸਕਦੇ ਹੋ। ਤੁਹਾਨੂੰ ਇਹ ਅੱਜ ਦੀ ਸ਼ੋਰਟ ਕਹਾਣੀ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਓ ਸਾਨੂੰ ਕਮੈਂਟਸ ਦੇ ਵਿੱਚ। ਆਲਸੋ Like, Share ਤੇ ਸਬਸਕ੍ਰਾਈਬ। ਜੇ ਤੁਸੀਂ ਹੋਰ ਕੋਈ ਕਹਾਣੀ ਸੁਣਨੀ ਹੋਵੇ ਤਾਂ ਜ਼ਰੂਰ ਤੁਸੀਂ ਟੈਕਸਟ ਦੇ ਵਿੱਚ ਦੱਸ ਸਕਦੇ ਹੋ। Thank you so much.